ਸੋ ਭਾਈ, ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਭਰਾਵੋ, ਇਹਨਾਂ ਦਾ ਪੂਰਾ ਜ਼ੋਰ ਲੱਗਿਆ ਪਿਆ, ਸਰਕਾਰ ਦਾ, ਪ੍ਰਸ਼ਾਸਨ ਦਾ, ਵੀ ਇਹਨਾਂ ਨੂੰ ਕਿਵੇਂ ਇਹਨਾਂ ਦੀ ਘੇਰਾਬੰਦੀ ਕੀਤੀ ਜਾਵੇ, ਕਿਵੇਂ ਫੜੇ ਜਾਣ, ਕਿਵੇਂ ਘੇਰੇ ਜਾਣ। ਹੋ ਸਕਦਾ ਹੈ ਉਸ ਦਿਨ ਤੇ ਸਾਨੂੰ ਘੇਰਨ, ਸਾਨੂੰ ਫੜਨ, ਕੁਝ ਵੀ ਕਰ ਸਕਦੇ ਆ ਇਹ। ਹੁਣ ਇਹ ਗੱਲ ਤੁਹਾਡੇ ਤੇ ਖੜੀ ਹੈ। ਜਿਹੜਾ ਤੁਸੀਂ ਅੰਦਰ ਘਰਾਂ 'ਚ ਬੈਠ ਕੇ ਇਹ ਜ਼ਹਿਰਾਂ ਪੀ ਕੇ ਮਰਨਾ ਹੈ, ਤਾਂ ਤੁਹਾਡੀ ਮਰਜ਼ੀ ਹੈ, ਮਰੀ ਜਾਓ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਜ਼ਹਿਰਾਂ ਤੋਂ ਅਸੀਂ ਮੁਕਤ ਹੋਈਏ, ਅਸੀਂ ਆਪਣੀ ਜ਼ਿੰਦਗੀ ਬਚਾਈਏ, ਆਪਣੇ ਜਵਾਕ ਬਚਾਈਏ, ਆਪਣੀਆਂ ਨਸਲਾਂ ਬਚਾਈਏ, ਤਾਂ ਤੁਸੀਂ ਜ਼ਰੂਰ ਵੱਡੀ ਗਿਣਤੀ ਵਿੱਚ 3 ਤਰੀਕ ਨੂੰ ਵੇਰਕਾ ਪਲਾਂਟ ਦੇ ਕੋਲੇ, ਸਮਾਂ 12 ਵਜੇ, ਸਮਾਂ 12 ਵਜੇ ਵੇਰਕਾ ਪਲਾਂਟ ਦੇ ਕੋਲੇ, ਜਿੱਥੇ ਅਸੀਂ ਪਹਿਲਾਂ 24 ਅਗਸਤ ਨੂੰ ਇਕੱਠ ਕੀਤਾ ਸੀ, ਉੱਥੇ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਤਰੀਕੇ ਨਾਲ ਤੁਸੀਂ ਉੱਥੇ ਪਹੁੰਚੋ। ਕਾਫਲੇ ਬੰਨ੍ਹ ਕੇ ਪਹੁੰਚੋ, ਕੱਲੇ ਕੱਲੇ ਪਹੁੰਚੋ, ਜਿਵੇਂ ਮਰਜ਼ੀ ਨਿਕਲ ਕੇ ਪਹੁੰਚੋ, ਇੱਕ ਵਾਰੀ ਤੁਹਾਡਾ ਉੱਥੇ ਪਹੁੰਚਣਾ ਬੜਾ ਜ਼ਰੂਰੀ ਆ। ਹਾਂ, ਫੇਰ ਵੀ ਜੇ ਕਿਤੇ ਤੁਹਾਨੂੰ ਰਾਹ ਦੇ ਵਿੱਚ ਰੋਕ ਲਿਆ ਜਾਂਦਾ, ਕਿਤੇ ਘੇਰਾ ਪਾ ਲਿਆ ਜਾਂਦਾ ਸੜਕਾਂ ਦੇ ਉੱਤੇ ਜਾਂ ਕਿਤੇ ਵੀ, ਤਾਂ ਉੱਥੇ ਹੀ ਬੈਠ ਕੇ ਤੁਸੀਂ ਉਹ ਸੜਕਾਂ ਜਾਮ ਕਰਨੀਆਂ ਨੇ। ਤੇ ਪੂਰੇ ਪੰਜਾਬ ਨੂੰ ਅਪੀਲ ਕਰਦੇ ਹਾਂ, ਮਸਲਾ ਸਭ ਤੋਂ ਜ਼ਿਆਦਾ ਗੰਭੀਰ ਆ। ਅਸੀਂ ਆਪਣੀਆਂ ਜ਼ਮੀਨਾਂ, ਆਪਣੀ ਕਿਸਾਨੀ ਬਚਾਉਣ ਲਈ, ਆਪਣੇ ਮਜ਼ਦੂਰ ਬਚਾਉਣ ਲਈ, ਆਪਣਾ ਸਾਰਾ ਪੰਜਾਬ ਬਚਾਉਣ ਲਈ, ਅਸੀਂ ਪੂਰਾ ਪੰਜਾਬ ਨਹੀਂ, ਨਾਲ ਹਰਿਆਣਾ ਵੀ, ਸਾਡੇ ਦਿੱਲੀ ਆਪਾਂ ਪਹੁੰਚ ਗਏ ਸੀਗੇ। ਬੱਚਾ ਬੱਚਾ ਅਸੀਂ ਆਪਣਾ ਉਸ ਅੰਦੋਲਨ 'ਚ ਢੋਤਾ ਸੀ, ਲਾਤਾ ਸੀ। ਇਹ ਉਦੋਂ ਵੀ ਕਿਤੇ ਗੰਭੀਰ ਮਸਲਾ। ਜੇ ਜ਼ਹਿਰਾਂ ਪੀ ਕੇ ਅਸੀਂ ਮਰ ਗਏ, ਇੰਨਾ ਕੈਮੀਕਲ ਪਾਇਆ ਜਾ ਰਿਹਾ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਦਿੱਤਾ ਹੋਣਾ ਵੀ 9 ਕਰੋੜ ਲੀਟਰ ਤਾਂ ਇੱਕ ਥਾਂ ਤੋਂ ਹੀ ਪਾਈ ਜਾਂਦੇ ਆ। ਤੁਸੀਂ ਹਿਸਾਬ ਲਾ ਲਓ ਵੀ 9 ਕਰੋੜ ਲੀਟਰ ਇੱਕ ਦਿਨ ਦੇ ਵਿੱਚ ਇੱਕ ਥਾਂ ਤੋਂ ਪੈਂਦਾ ਹੈ ਤੇ ਪਿਛਲੇ 35-40 ਸਾਲ ਤੋਂ ਇਹ ਡਾਈਂਗਾਂ ਦਾ ਪਾਣੀ ਪੈ ਰਿਹਾ, ਕੈਮੀਕਲ ਪੈ ਰਿਹਾ ਹੈ, ਸੀਵਰੇਜ ਦਾ ਪਾਣੀ ਪੈ ਰਿਹਾ, ਹੋਰ ਗੰਦਮੰਦ ਪੈ ਰਿਹਾ ਹੈ ਤੇ ਸਾਰੇ ਲੋਕ ਪਿਛਲੇ 35-40 ਸਾਲ ਤੋਂ ਉਹ ਪਾਣੀ ਪੀ ਕੇ ਮਰ ਰਹੇ ਨੇ। ਅਸੀਂ ਪਿੰਡਾਂ 'ਚ ਗਏ ਹਾਂ, ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ। 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ, ਗੁਰਦੇ ਕਿਡਨੀਆਂ ਖਤਮ ਹੋ ਚੁੱਕੀਆਂ ਨੇ ਲੋਕਾਂ ਦੀਆਂ, ਜਵਾਕਾਂ ਦੀਆਂ। ਸੋ ਅਪੀਲ ਆ ਭਰਾਵੋ, ਹੁਣ ਇਹ ਲਹਿਰਾਂ, ਇਹ ਲੜਾਈਆਂ ਵਾਰ-ਵਾਰ ਨਹੀਂ ਖੜੀਆਂ ਹੁੰਦੀਆਂ। ਹੁਣ ਵੀ ਜੇ ਆਪਾਂ ਘਰਾਂ 'ਚ ਬੈਠੇ ਰਹੇ ਤਾਂ ਫਿਰ ਮੁੜ ਕੇ ਪਛਤਾਉਣ ਤੋਂ ਇਲਾਵਾ, ਮੁੜ ਕੇ ਮੌਤ ਤੁਹਾਡੇ ਘਰਾਂ 'ਚ ਵੜ ਚੁੱਕੀ ਆ, ਤੁਹਾਡੇ ਦਰਵਾਜ਼ੇ ਤੇ ਖੜੀ ਆ ਮੌਤ। ਇਹ ਨਾ ਉਡੀਕੋ ਵੀ ਕਾਹੀ ਸਾਨੂੰ ਕੀ ਲੋੜ ਆ, ਅਸੀਂ ਕੀ ਕਰਨਾ ਉੱਥੇ, ਆਹ ਨਾ ਹੋ ਜੇ, ਉਹ ਨਾ ਹੋ ਜੇ। ਮੈਂ ਗੱਲ ਕਹਿਣਾ ਹੁੰਦਾ ਵੀ ਸਭ ਤੋਂ ਵੱਡਾ ਡਰ ਕਿਹੜੀ ਗੱਲ ਦਾ ਹੁੰਦਾ? ਮੌਤ ਦਾ। ਉਹ ਤੁਹਾਡੇ ਘਰਾਂ 'ਚ ਆ ਗਈ। ਬਹੁਤ ਵੱਡੇ ਇੱਥੇ ਕੀ ਕਰਨਗੇ? ਪਰਚੇ ਪਾਉਣਗੇ ਜਾਂ ਡਾਂਗਾਂ ਮਾਰਨਗੇ? ਕੀ ਕਰਨਗੇ ਸਾਡੀ? ਮਾਰਨ ਡਾਂਗਾਂ, ਕੋਈ ਗੱਲ ਅਸੀਂ ਖਾਣ ਨੂੰ ਤਿਆਰ ਹਾਂ। ਦੇਣ ਪਰਚੇ ਤੇ ਅਸੀਂ ਪਰਚੇ ਪਾਉਣ ਨੂੰ ਤਿਆਰ ਹਾਂ, ਜੇਲ੍ਹਾਂ ਭੇਜਣ ਜਾਣ ਨੂੰ ਤਿਆਰ ਹਾਂ। ਪਰ ਜੇ ਅਸੀਂ ਰਹੇ ਨਾ, ਜ਼ਿੰਦਗੀ ਨਾ ਰਹੀ, ਸਾਡੀਆਂ ਆਉਣ ਵਾਲੀਆਂ ਨਸਲਾਂ ਰਹੀਆਂ, ਤਾਂ ਫਿਰ ਅਸੀਂ ਇਦੋਂ ਰਹਿ ਸਾਡੇ ਪੱਲੇ ਕੀ ਗਿਆ? ਸੋ ਇਸ ਕਰਕੇ ਬੇਨਤੀ ਆ ਵੀ 3 ਤਰੀਕ ਨੂੰ, 3 ਦਸੰਬਰ ਨੂੰ ਵੇਰਕਾ ਪਲਾਂਟ ਕੋਲੇ ਵੱਡੀ ਗਿਣਤੀ ਦੇ ਵਿੱਚ ਰਾਜਸਥਾਨ ਤੋਂ, ਪੰਜਾਬ ਤੋਂ ਵੱਧ ਤੋਂ ਵੱਧ ਇੱਥੇ ਸੰਗਤ ਪਹੁੰਚੋ।
ਇੱਕ ਗੱਲ ਕਲੀਅਰ ਕਰ ਦਈਏ ਕਿ ਜੇ ਸਾਡੇ ਚੋਂ ਕੋਈ ਵੀ ਲੱਖਾ, ਮੈਂ ਜਾਂ ਸਾਰੇ ਵੀ ਅਰੈਸਟ ਹੁੰਦੇ ਆ ਪਹਿਲਾਂ।